Khanauri border ਦੇ ਉੱਪਰ ਸ਼ਹੀਦ ਹੋਏ ਬਠਿੰਡਾ ਦੇ ਪਿੰਡ ਬੱਲੋ ਦੇ ਨੌਜਵਾਨ Shubhkaran Singh ਦੇ ਪਿੰਡ ਦੇ ਵਿੱਚ ਖੜੇ ਆ। ਪਿੰਡ ਵਾਲੇ ਸਾਡੇ ਨਾਲ ਮੌਜੂਦ ਨੇ। ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਜੋ ਸ਼ੁਭਕਰਨ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਪਿੰਡ ਵਾਲਿਆਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਸੂਬੇ ਦਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਜੀ।
ਗੁਰਵਿੰਦਰ ਜੀ, ਜਿਸ ਤਰ੍ਹਾਂ ਸ਼ੁਭਕਰਨ ਦੀ ਬਾਰਡਰ ਦੇ ਉੱਪਰ ਡੈਥ ਹੋਈ ਹੈ, ਕੀ ਕਹੋਗੇ?
ਦੇਖੋ ਜੀ, ਇਹ ਜਿਹੜੀ ਕਿਸਾਨ ਜਥੇਬੰਦੀਆਂ ਦੇ ਦੋ ਫੋਰਮਾਂ ਨੇ ਦਿੱਲੀ ਕੂਚ ਦਾ ਸੱਦਾ ਦਿੱਤਾ ਸੀ, ਉਸ ਸੱਦੇ ਦੇ ਤਹਿਤ ਸਾਡਾ ਪਿੰਡ ਤੋਂ ਟਰਾਲੀ ਗਈ ਸੀ, ਸ਼ੁਭਕਰਨ ਵੀ ਉਸ ਜਥੇ ਦੇ ਵਿੱਚ ਗਿਆ ਸੀਗਾ। ਤੇ ਉਸ ਜਦੋਂ ਉੱਥੇ ਦਿੱਲੀ ਜਾਣ ਸਮੇਂ ਬਾਰਡਰਾਂ ਦੇ ਉੱਪਰ ਜਿਹੜੀ ਉੱਥੇ ਤਕਰਾਰਬਾਜ਼ੀ ਹੋਈ ਆ, ਉਸ ਤਕਰਾਰਬਾਜ਼ੀ ਦੇ ਵਿੱਚ ਉੱਥੋਂ ਦੀ ਜਿਹੜੀ ਕੇਂਦਰ ਦੀ ਉੱਥੇ ਫੌਜ ਖੜੀ ਸੀ, ਉਹਨਾਂ ਵੱਲੋਂ ਸਿੱਧੀਆਂ ਗੋਲੀਆਂ ਦਾਗੀਆਂ ਗਈਆਂ। ਉਹ ਗੋਲੀ ਉਹਦੇ ਸਿਰ 'ਚ ਲੱਗਣ ਕਾਰਨ ਉਹਦੀ ਮੌਤ ਹੈ ਜਿਹੜੀ ਉਹ ਹੋ ਗਈ।
ਜਿਸ ਤਰ੍ਹਾਂ ਉੱਥੇ ਹਰਿਆਣਾ ਪੁਲਿਸ ਦੇ ਵੱਲੋਂ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪੰਜਾਬ ਦੇ ਕਈ ਨੌਜਵਾਨ ਚੁੱਕ ਕੇ ਬੋਰੀਆਂ 'ਚ ਪਾ ਕੇ ਲੈ ਗਏ, ਉਹ ਵੀ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਹੈ, ਕੀ ਕਹੋਗੇ?
ਦੇਖੋ ਜੀ, ਇਹ ਸਾਰਿਆਂ ਨੂੰ ਹੀ ਪਤਾ ਹਨਾ ਵੀ ਵੱਡਾ ਤਕਰਾਰ ਆ ਜਿਹੜਾ ਉੱਥੇ ਹੋਇਆ, ਇਹਦੇ 'ਚ ਜ਼ਿੰਮੇਵਾਰ ਆ ਜਿਹੜੀ ਇਹ ਨਾਲ ਪੰਜਾਬ ਸਰਕਾਰ ਵੀ ਭਾਗੀਦਾਰ ਆ, ਕਿਉਂਕਿ ਕੋਈ ਵੀ ਹੈ ਇਹਨਾਂ ਨੇ ਉੱਥੇ ਇਹ ਬਣਾਇਆ ਹੋਇਆ ਜਿਵੇਂ ਸਾਡੀ ਇੱਕ ਦੂਜੇ ਦੇਸ਼ ਦੀ ਲੜਾਈ ਵਾਲਾ ਮਾਹੌਲ ਪੈਦਾ ਕੀਤਾ ਹੋਇਆ। ਪੰਜਾਬ ਸਰਕਾਰ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹਰਿਆਣਾ ਸਰਕਾਰ ਦੇ ਖਿਲਾਫ। ਉੱਥੋਂ ਦਾ ਜਿਹੜਾ ਗ੍ਰਹਿ ਮੰਤਰੀ ਹੈ ਹਰਿਆਣੇ ਦਾ, ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ, ਨਾਲ ਮਨੋਹਰ ਲਾਲ ਖੱਟਰ ਤੇ ਵੀ ਪਰਚਾ ਹੋਣਾ ਚਾਹੀਦਾ। ਸਾਡੀ ਇਹੀ ਮੰਗ ਹੈਗੀ ਜਥੇਬੰਦੀਆਂ ਦੀ ਵੀ ਉਹਨਾਂ ਦੇ ਉੱਪਰ ਜਦੋਂ ਤੱਕ ਪਰਚਾ ਨਹੀਂ ਦਰਜ ਕਰਦੇ, ਜਿਹੜਾ ਸ਼ੁਭਕਰਨ ਦਾ ਅੰਤਿਮ ਸੰਸਕਾਰ ਆ ਉਹ ਨਹੀਂ ਹੋਵੇਗਾ।
ਬਿਲਕੁਲ, ਜਿਸ ਤਰ੍ਹਾਂ ਨੌਜਵਾਨੀ ਬਾਰਡਰਾਂ ਦੇ ਉੱਪਰ ਹੱਕ ਲੈਣ ਨੂੰ ਖੜੀ, ਸ਼ੁਭਕਰਨ ਦੇ ਵੀ ਘਰ ਦੇ ਹਾਲਾਤ ਵੀ ਦੇਖ ਕੇ ਆਏ ਆ, ਪਰ ਲੱਗਦਾ ਹੈ ਕਿ ਸਰਕਾਰ ਟਸ ਤੋਂ ਮਸ ਹੋ ਰਹੀ ਹੈ?
ਦੇਖੋ ਜੀ, ਸਰਕਾਰ ਦਾ ਕੰਮ ਹੁੰਦਾ ਜ਼ਬਰ ਕਰਨਾ। ਕੋਈ ਵੀ ਬੰਦਾ ਅੰਦੋਲਨ ਕਰਦਾਗਾ, ਉਸ ਅੰਦੋਲਨ ਨੂੰ ਦਬਾਉਣ ਦੇ ਵਾਸਤੇ ਸਰਕਾਰ ਜਿਹੜੀ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਅਪਣਾਉਂਦੀ ਹੈ। ਸਰਕਾਰ ਸਾਡੀਆਂ ਮੰਗਾਂ ਮੰਨਣ ਦੀ ਬਜਾਏ ਟਸ ਤੋਂ ਮਸ ਨਹੀਂ ਹੋ ਰਹੀ, ਉਹ ਜਿਹੜਾ ਸਾਡੇ ਜ਼ਬਰ ਵੱਲ ਜਿਹੜਾ ਉਹਦਾ ਹੱਥ ਹੈਗਾ ਉਹ ਵਧਾ ਰਹੀ ਹੈ। ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਪਰ, ਨੌਜਵਾਨਾਂ ਦੇ ਉੱਪਰ ਜਿਹੜਾ ਉੱਥੋਂ ਦੀ ਸੈਂਟਰ ਸਰਕਾਰ ਹੈ, ਸੈਂਟਰ ਸਰਕਾਰ ਦੇ ਨਾਲ ਮਿਲ ਕੇ ਖੱਟਰ ਸਰਕਾਰ ਵੱਲੋਂ ਜ਼ਬਰ ਕੀਤਾ ਜਾਂਦਾ।
ਸ਼ੁਭਕਰਨ ਦੇ ਬਾਰੇ ਗੱਲਬਾਤ ਕਰ ਲੈਂਦੇ ਹਾਂ, ਕਿਹੋ ਜਿਹਾ ਬੱਚਾ ਸੀ, ਘਰ ਪਰਿਵਾਰ ਦੇ ਬਾਰੇ?
ਸ਼ੁਭਕਰਨ ਬਹੁਤ ਵਧੀਆ ਬੱਚਾ ਸੀਗਾ ਜੀ, ਮਿਲਣਸਾਰ ਸੀ, ਹਰ ਇੱਕ ਨਾਲ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਜਾਂਦਾ ਆਉਂਦਾ ਸੀਗਾ। ਬਾਕੀ ਆਪੋ ਆਪਣਾ ਘਰ ਛੱਡ ਕੇ ਉਹ ਹੁਣ ਵੀ ਜਿਹੜਾ ਕਿਸਾਨੀ ਮੰਗਾਂ ਨੂੰ ਲੈ ਕੇ ਜਥੇਬੰਦੀਆਂ ਨੇ ਦਿੱਲੀ ਕੂਚ ਕੀਤਾ ਸੀ, ਉਹਨਾਂ ਜਥੇਬੰਦੀਆਂ ਦਾ ਹਿੱਸਾ ਉਹ ਬਣਿਆ ਸੀਗਾ ਜਾ ਕੇ।
ਕੀ ਕਹਿਣਾ ਚਾਹੋਗੇ ਸ਼ੁਭਕਰਨ ਦੀ ਜਿਸ ਤਰ੍ਹਾਂ ਡੈਥ ਹੋਈ ਹੈ ਤੇ ਕਿਸਾਨ ਅੰਦੋਲਨ ਚੱਲ ਰਿਹਾ ਜੀ?
ਹਾਂਜੀ, 17 ਤਰੀਕ ਨੂੰ ਗਏ ਸੀ, ਮੈਂ ਵੀ ਨਾਲ ਗਿਆ ਸੀ ਇਹਨਾਂ ਦੇ ਜੀ। ਮੈਂ 20 ਨੂੰ ਵਾਪਸ ਆ ਗਿਆ ਸ਼ਾਮ ਨੂੰ ਜੀ। 21 ਤਰੀਕ ਨੂੰ ਉਹਨਾਂ ਦੀ ਗੋਲੀ ਚੱਲਦੀ ਹੈ, ਮੌਤ ਹੋਈ ਹੈ ਜੀ। ਤੇ ਬਹੁਤ ਬੰਦਾ ਵਧੀਆ ਸੀ ਜੀ, ਪਿੰਡ 'ਚ ਲੰਗਰ ਪਾਣੀ ਲਾਉਂਦੇ ਸੀ, ਕਿਤੇ ਵੀ ਸਾਂਝੇ ਕੰਮਾਂ ਦੇ ਵਿੱਚ ਆਉਂਦਾ ਸੀਗਾ ਜੀ।
ਗੁਰਵਿੰਦਰ ਸਿੰਘ ਜੀ ਸਾਡੇ ਪਿੰਡ, ਸੌਰੀ, Shubhkaran Singh ਜੀ ਉਰਫ ਗੱਗੂ ਸਿੰਘ, ਸਾਡੇ ਪਿੰਡ ਦਾ ਬਹੁਤ ਹੀ ਨਰਮ ਸੁਭਾਅ ਦਾ ਬੱਚਾ ਸੀਗਾ ਔਰ ਪਿੰਡ ਦੇ ਵਿੱਚ ਸਾਂਝੇ ਕੰਮਾਂ 'ਚ ਹਿੱਸਾ ਲੈਂਦਾ ਸੀਗਾ ਔਰ ਜਿੰਨੇ ਵੀ ਪਿੰਡ ਵਿੱਚ ਕੋਈ ਲੰਗਰ ਲਾਉਣਾ ਜਾਂ ਕੋਈ ਗੁਰੂ ਘਰ ਵਿੱਚ ਪ੍ਰੋਗਰਾਮ ਹੁੰਦੇ, ਉਹਨਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ। ਬਾਕੀ ਪਿੰਡ ਦੇ ਵਿੱਚ ਹੋਰ ਵੀ ਜਿਹੜਾ ਕੋਈ ਮੈਂ ਮਤਲਬ ਕੋਈ ਕਿਸੇ ਨੇ ਕੰਮ ਕਰਾਉਣਾ ਪਿੰਡ ਵਿੱਚ ਸਾਂਝੇ ਵਿੱਚ, ਉੱਥੇ ਆਪਣਾ ਟਰੈਕਟਰ ਲੈ ਕੇ ਉੱਥੇ ਪਹੁੰਚਦਾ ਜ਼ਰੂਰ ਸੀਗਾ ਜੀ ਇਹ। ਬਾਕੀ ਉਹਦਾ ਸੰਸਕਾਰ ਦੀ ਤਿਆਰੀ ਆਪਾਂ ਇੱਥੇ ਇਸ ਜਗ੍ਹਾ 'ਤੇ ਕਰਾਂਗੇ ਜੀ। ਇਹ ਗੁਰੂ ਘਰ ਨੇ ਜੀ ਕਨਾਲ ਡੇਢ ਕਨਾਲ ਜਗ੍ਹਾ ਦਿੱਤੀ ਹੈਗੀ, ਇਸ ਜਗ੍ਹਾ 'ਤੇ ਸੰਸਕਾਰ ਕਰਾਂਗੇ। ਉਹਦੇ ਨਾਂ 'ਤੇ, ਸ਼ਹੀਦ ਦੇ ਨਾਂ 'ਤੇ ਆਪਾਂ ਪਾਰਕ ਬਣਾਇਆ ਜਾਊਗਾ ਜੀ। ਬਾਕੀ ਅਸੀਂ ਮੰਗ ਕਰਦੇ ਸਰਕਾਰ ਕੋਲੋਂ ਇਹ ਪਾਰਕ ਦਾ ਖਰਚਾ ਵੀ ਪ੍ਰਸ਼ਾਸਨ ਸਰਕਾਰ ਦੇਵੇ। ਨੰਬਰ 2 ਜੀ, ਸਾਡੀ ਇੱਕ ਮੰਗ ਹੋਰ ਆ ਜੀ, ਇੱਕ ਆਹ ਰਾਹ ਜਾ ਰਿਹਾ ਜੀ, ਕੱਚਾ ਰਾਹ ਜੀ ਇਹ, ਵੀ ਉਹਦੇ ਨਾਂ 'ਤੇ ਇਹ ਤਾਜੋ ਨੂੰ ਜਾਂਦਾ ਜੀ, ਸਾਡੇ ਧਾਰਮਿਕ ਸਥਾਨ ਹੈਗਾ ਬਾਬਾ ਪੰਜਾਬ ਸਿੰਘ ਦਾ, ਉਹ ਜਗ੍ਹਾ 'ਤੇ ਜੀ ਵੀ ਇਹ ਰੋਡ ਆ, ਉਹਦੇ ਨਾਂ 'ਤੇ ਸੜਕ ਬਣਨੀ ਚਾਹੀਦੀ ਹੈ ਜੀ।
ਜੀ, ਤੇ ਜਿਸ ਤਰ੍ਹਾਂ ਹੁਣ ਨੌਜਵਾਨ ਉੱਥੇ ਬਾਰਡਰਾਂ ਦੇ ਉੱਪਰ ਹੱਕ ਦੀ ਇੱਕ ਲੜਾਈ ਲੜ ਰਹੇ ਆ, ਇਸ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਇੱਕ ਐਕਸਮੈਨ ਫੌਜੀ ਬੰਦਾ ਗਾ। ਮੇਰੀ ਤਾਂ ਇਹ ਸੋਚ ਆ ਜੀ, ਸਾਨੂੰ ਫੌਜ ਵਿੱਚ ਹੀ ਦੱਸਿਆ ਗਿਆ ਗਾ ਵੀ ਜਦੋਂ ਕੋਈ ਵੀ ਐਸਾ ਵੀ ਮਾਹੌਲ ਬਣਦਾ ਗਾ ਤਕਰਾਰ ਦਾ ਤੇ ਵੀ ਕੋਈ ਹੈੱਡ ਸੂਟ ਗੋਲੀ ਨਹੀਂ ਹੁੰਦੀ। ਸਾਨੂੰ ਦੱਸਿਆ ਗਿਆ ਵੀ ਅਗਰ ਗੋਲੀ ਮਾਰਨੀ ਆ, ਗਿੱਟਿਆਂ 'ਚ ਮਾਰੋ, ਗੋਡੇ 'ਚ ਗੋਲੀ ਮਾਰੋ, ਉਹਦੇ ਹੈੱਡ ਸੂਟ ਨਾ ਕਰੋ। ਇਹਦੇ ਸਿੱਧੀ ਗੋਲੀ ਹੈੱਡ ਸੂਟ ਹੋਈ ਹੈ ਜੀ, ਇਸ ਕਰਕੇ ਉਹਦੀ ਮੌਤ ਹੋਈ ਹੈ। ਇਹੀ ਮੇਰਾ ਕਹਿਣ ਦਾ ਭਾਵ ਆ ਵੀ ਸਰਕਾਰਾਂ ਨੂੰ ਵੀ ਇਹ ਕੰਮ ਜੁਰਮ ਨਾ ਕਰੋ, ਜਿਹੜਾ ਕੰਮ ਆ ਬਹਿ ਕੇ ਸਮਝੌਤਾ ਕਰੋ, ਕਿਸਾਨਾਂ ਦੀਆਂ ਮੰਗਾਂ ਮੰਨੋ ਤੇ ਬਾਕੀ ਜਿਹੜਾ ਕੋਈ ਹਰਜਾ ਮਰਜਾ ਉਹ ਝੱਲੋ ਤੇ ਇਹਨਾਂ ਦਾ ਜਿਹੜੇ ਮੰਗਾਂ ਉਹਨੇ ਪੂਰੀਆਂ ਕਰੋ। ਜਿਹੜਾ ਪਰਚਾ ਬਣਦਾ ਜੀ, ਉਹ ਪਰਚਾ ਦੇ ਕੇ ਉਹਦਾ ਸੰਸਕਾਰ ਕੀਤਾ ਜਾਵੇ।
ਤੇ ਜਿਹੜੇ ਉੱਥੇ ਨੌਜਵਾਨ ਖੜੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਦੇਣਾ ਵੀ ਆਪਣਾ ਜੋਸ਼ ਔਰ ਹੋਸ਼ ਨਾਲ ਕੰਮ ਕਰੋ। ਬਾਕੀ ਪੰਜਾਬ ਦੇ ਅਸੀਂ ਨਾਲ ਸਾਰੇ ਉਹਨਾਂ ਨਾਲ ਸਹਿਮਤ ਆਂਗੇ ਵੀ ਹੱਕਾਂ ਵਾਸਤੇ ਜਿਹੜੀ ਕਾਨੂੰਨ ਆਪਣੇ MSP ਦੇ ਉੱਪਰ ਚੱਲ ਰਿਹਾ ਕੰਮ, ਮੁੱਦਿਆਂ ਨੂੰ ਜਿਹੜੇ ਮੋਦੀ ਸਰਕਾਰ ਨੇ ਕਿਹਾ ਸੀਗਾ, ਅਸੀਂ ਉਹਨਾਂ ਨੂੰ ਵੀ ਕਹਿੰਦੇ ਹਾਂ ਦੁਬਾਰੇ ਫੇਰ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ ਸਾਡੇ 21 ਦੇ ਵਿੱਚ, ਉਹ ਸਾਡੇ ਦੁਬਾਰੇ ਲਾਗੂ ਕਰੋ।
ਸੋ ਕੀ ਕਹਿਣਾ ਚਾਹੋਗੇ ਵੀਰੇ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਨੂੰ ਪਰਚਾ ਦਰਜ ਕਰਨਾ ਚਾਹੀਦਾ ਜੀ। ਹਾਂਜੀ।
ਪਿੰਡ ਦੇ ਵਿੱਚੋਂ ਕਿੰਨੇ ਕਿੰਨੇ ਜਣੇ ਹੋਰ ਗਏ ਹੋਏ ਆ, ਹੁਣ ਹਾਲਾਤ ਕੀ ਬਣੇ ਹੋਏ ਨੇ ਘਰ ਪਰਿਵਾਰ ਦੇ ਤੇ ਸ਼ੁਭਕਰਨ ਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼ੁਭਕਰਨ ਜੀ ਬਹੁਤ ਹੀ ਨੇਕ ਇਨਸਾਨ ਸੀਗਾ, ਬਹੁਤ ਹੀ ਪਿਆਰਾ ਬੱਚਾ ਸੀਗਾ, ਜੋ ਕਿ ਹਰੇਕ ਦੇ ਦੁੱਖ ਦੇ ਸੁੱਖ ਦੇ ਖੜਨ ਵਾਲਾ ਸੀਗਾ। ਆਰਥਿਕ ਹਾਲਾਤ ਤੁਸੀਂ ਸ਼ਾਇਦ ਘਰੇ ਜਾ ਕੇ ਆਏ ਹੋਵੋਗੇ, ਵੇਖੀ ਹੈ ਕਿ ਠੀਕ ਹੀ ਹੈ, ਵਿਚਾਰਿਆਂ ਕੋਲੇ 2 ਕੁ ਕਿੱਲੇ ਪੈਲੀ ਦੇ ਨੇਗੇ ਤੇ ਬਸ ਆਪਦਾ ਜਿਹੜਾ ਉਹਦਾ ਦਾ ਜੂਨ ਗੁਜ਼ਾਰਾ ਸੀਗਾ, ਜਿਵੇਂ ਕਿ ਆਮ ਘਰਾਂ 'ਚ ਜ਼ਿਮੀਂਦਾਰਾਂ ਦੇ ਹੁੰਦਾ, ਪਸ਼ੂ ਡੰਗਰ ਸਾਂਭ ਕੇ ਤੇ ਆਪਦਾ ਜੂਨ ਗੁਜ਼ਾਰਾ ਕਰਦੇ ਸੀ। ਜਿਹੜਾ ਇਹਦਾ ਪਿਤਾ ਹੈਗਾ, ਉਹ ਇੱਕ ਬੱਸ ਤੇ ਪ੍ਰਾਈਵੇਟ ਜਿਹੜੀ ਸਕੂਲ ਵੈਨ ਹੁੰਦੀ ਹੈਗੀ, ਉਹਦੇ ਤੇ ਬੱਚੇ ਚੜਾਉਣ ਦਾ ਕੰਮ ਕਰਦਾ ਹੈਗਾ। ਬਹੁਤ ਹੀ ਗਰੀਬ ਪਰਿਵਾਰ ਹੈਗਾ ਜੀ ਇਹਨਾਂ ਦਾ।
ਬਾਰਡਰਾਂ ਦੇ ਉੱਪਰ ਜੋ ਅੰਦੋਲਨ ਚੱਲ ਰਿਹਾ, ਉਹਦੇ ਬਾਰੇ ਕੀ ਕਹੋਗੇ?
ਬਾਰਡਰਾਂ ਦੇ ਉੱਤੇ ਹੀ ਇਹ ਦੇਖੋ ਜੀ, ਸਾਨੂੰ ਅੰਦੋਲਨ ਕਰਨਾ ਹੀ ਨਾ ਪਵੇ ਜੇ ਸਾਡੀਆਂ ਸਰਕਾਰ ਮੰਗਾਂ ਮੰਨ ਲੇ। ਸਾਨੂੰ ਕਿਉਂ ਸਾਡੇ ਆਪਦੇ ਬੱਚੇ ਮਰਵਾਉਣੇ ਅਸੀਂ? ਅਸੀਂ ਪੂਰੇ ਦੇਸ਼ ਦਾ ਢਿੱਡ ਭਰਦੇ ਹਾਂ ਅਨਾਜ ਦੇ ਨਾਲ, ਤੇ ਪਰ ਸਾਡੀ ਹਾਲਤ ਦੇਖੋ ਕੀ ਹੈਗੀ ਅੱਜ, ਵੱਧ ਤੋਂ ਬਿਹਤਰ ਬਣੀ ਹੋਈ ਹੈ। ਕਿੰਨੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇਗੇ। ਸੈਂਟਰ ਸਰਕਾਰ ਨੂੰ ਵੀ ਔਰ ਪੰਜਾਬ ਗੌਰਮੈਂਟ ਨੂੰ ਵੀ ਕਹਿੰਦੇ ਆ ਵੀ ਜੋ ਵੀ ਕਿਸਾਨਾਂ ਦੇ ਮੁੱਦੇ ਨੇ, ਕਿਰਪਾ ਕਰਕੇ ਉਹਨਾਂ ਨੂੰ ਸੁਲਝਾਓ, ਨਾ ਕਿ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੀਆਂ ਲਾਸ਼ਾਂ ਸਾਨੂੰ ਭੇਜੋ।
ਬਿਲਕੁਲ, ਸੋ ਸ਼ੁਭਕਰਨ ਦੇ ਪਿੰਡ ਵਾਲੇ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਕਿਸਾਨ ਨੇ ਉਹ ਬਾਰਡਰਾਂ ਦੇ ਉੱਪਰ ਬੈਠੇ ਹੋਏ ਨੇ। ਸ਼ੁਭਕਰਨ ਦਾ ਅੰਤਿਮ ਸੰਸਕਾਰ ਤਾਂ ਹੀ ਕੀਤਾ ਜਾਏਗਾ ਜੇਕਰ ਕੋਈ FIR ਦਰਜ ਹੁੰਦੀ ਹੈ ਜਾਂ ਫਿਰ ਕੋਈ ਕਾਰਵਾਈ ਹੁੰਦੀ ਹੈ। ਉੱਥੇ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਇੱਕ ਵਾਰੀ ਤਸਵੀਰਾਂ ਸ਼ਮਸ਼ਾਨ ਘਾਟ ਦੀਆਂ, ਜਿੱਥੇ ਕਿ ਸ਼ੁਭਕਰਨ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡ ਬੱਲੋ ਦਾ ਸ਼ਮਸ਼ਾਨ ਘਾਟ ਹੈ। ਪਿੰਡ ਵਾਲਿਆਂ ਦੀ ਮੰਗ ਹੈ ਕਿ ਜੋ ਸ਼ੁਭਕਰਨ ਦੇ ਨਾਮ ਦੇ ਉੱਪਰ ਪਿੰਡ ਦੇ ਵਿੱਚ ਪਾਰਕ ਹੈ, ਉਸ ਦਾ ਨਾਮ ਸ਼ੁਭਕਰਨ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਉੱਥੇ ਹੀ ਸ਼ੁਭਕਰਨ ਦੇ ਘਰ ਵੱਲ ਨੂੰ ਜੋ ਕੱਚਾ ਰਾਸਤਾ ਜਾਂਦਾ ਹੈ, ਇਹ ਜੋ ਰਾਸਤਾ ਤੁਸੀਂ ਵੇਖ ਰਹੇ ਹੋ ਸ਼ੁਭਕਰਨ ਦੇ ਘਰ ਵੱਲ ਨੂੰ ਜਾਂਦਾ ਹੈ, ਇਹ ਕੱਚਾ ਰਾਸਤਾ ਹੈ। ਪਿੰਡ ਵਾਲਿਆਂ ਦੀ ਮੰਗ ਹੈ ਕਿ ਇਸ ਰਾਸਤੇ ਦਾ ਨੂੰ ਪੱਕਾ ਕੀਤਾ ਜਾਵੇ, ਇਸ ਤੇ ਪੱਕੀ ਸੜਕ ਬਣਾਈ ਜਾਵੇ ਤੇ ਨਾਲ ਹੀ ਨਾਲ ਇਸ ਰਾਸਤੇ ਦਾ ਨਾਮ ਵੀ ਸ਼ੁਭਕਰਨ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਤਸਵੀਰਾਂ ਤੁਸੀਂ ਵੇਖ ਰਹੇ ਹੋ ਪਿੰਡ ਬੱਲੋ ਦੀਆਂ, ਜਿੱਥੇ ਸ਼ੁਭਕਰਨ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਪਿੰਡ ਵਾਲਿਆਂ ਦੀ ਮੰਗ ਹੈ ਕਿ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਪਾਰਕ ਦਾ ਨਾਮ ਸ਼ੁਭਕਰਨ ਦੇ ਨਾਮ ਤੇ ਰੱਖਿਆ ਜਾਵੇ, ਉਸ ਦੇ ਘਰ ਨੂੰ ਜਾਣ ਵਾਲੇ ਰਾਸਤੇ ਨੂੰ ਪੱਕਾ ਕੀਤਾ ਜਾਵੇ ਤੇ ਉਸ ਦਾ ਨਾਮ ਵੀ ਸ਼ੁਭਕਰਨ ਦੇ ਨਾਂ ਤੇ ਰੱਖਿਆ ਜਾਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha।